ਮੈਂ ਪੰਜਾਬੀ ਯੂਨੀਵਰਸਿਟੀ ਸਾਹਮਣੇ ਵਿਦਿਆ ਨਗਰ ਤੋਂ ਹਾਂ ਜੀ, ਗੁਰਬਾਜ ਸਿੰਘ।
ਠੀਕ ਹੈ ਜੀ। ਔਰ ਕੀ ਪ੍ਰੋਬਲਮਾਂ ਸੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਜੀ?
ਪ੍ਰੋਬਲਮ ਮੈਨੂੰ ਪੇਟ ਦੀ ਪ੍ਰੋਬਲਮ ਸੀ ਜੀ, ਐਸਿਡ ਬਣਦਾ ਸੀ।
ਠੀਕ ਹੈ ਜੀ।
ਅਤੇ ਜੇ ਉਹ ਖਾਂਦਾ ਪੀਂਦਾ ਸੀ ਜੀ, ਕੁਛ ਵੀ ਆਪਾਂ ਖਾ ਲੈਂਦੇ ਹਾਂ ਅਤੇ ਉਹ ਹਜ਼ਮ ਨਹੀਂ ਸੀ ਹੁੰਦਾ।
ਹਾਂਜੀ। ਓਕੇ।
ਅਤੇ ਇਹ ਪ੍ਰੋਬਲਮ ਆਉਂਦੀ ਸੀ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ?
ਇਹ ਸੱਤ ਅੱਠ ਸਾਲ ਤੋਂ ਚੱਲ ਰਹੀ ਸੀ ਜੀ।
ਓਕੇ ਜੀ।
ਲਗਾਤਾਰ ਹੀ ਚਲੀ ਜਾਂਦੀ ਸੀ, ਪਰ ਜਦ ਤੱਕ ਦਵਾਈ ਖਾ ਲੈਣੀ ਹੈ, ਚੰਗੇ ਵਧੀਆ ਡਾਕਟਰ ਤੋਂ ਮੈਂ ਦਵਾਈ ਲਿਆਉਂਦਾ ਸੀ।
ਅੱਛਾ ਜੀ।
ਅਤੇ ਬਿਲਕੁਲ ਜਿੰਨਾ ਕੁ ਚਿਰ ਦੇ ਦਵਾਈ ਖਾਣੀ ਹੈ ਉਨਾ ਚਿਰ ਠੀਕ ਰਹਿਣਾ, ਉਹ ਤੋਂ ਬਾਅਦ ਫੇਰ ਉਹ ਉੱਦਾਂ ਹੀ ਉਹ ਉਹੀ ਹਾਲ ਹੋ ਜਾਂਦਾ ਸੀ।
ਉਹੀ ਹਾਲ ਹੋ ਜਾਂਦਾ ਸੀ ਫਿਰ ਜੀ। ਓਕੇ ਜੀ। ਅਤੇ ਹੁਣ ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਕੀ ਫਰਕ ਪੈ ਗਿਆ ਜੀ, ਕਿੰਨਾ ਕੁ ਫਰਕ ਪੈ ਗਿਆ?
ਹਾਂਜੀ, ਮੈਨੂੰ ਇਹ ਹਫ਼ਤਾ ਕੁ ਹੋਇਆ ਸ਼ੁਰੂ ਕੀਤੇ ਨੂੰ ਅਤੇ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ।
ਠੀਕ ਹੈ ਜੀ। ਓਕੇ ਜੀ।
ਹਾਂ, ਮੈਂ ਤਾਂ ਇਹ ਇੰਨਾ ਕਦੇ ਫਰਕ ਪਿਆ ਹੀ ਨਹੀਂ। ਅਤੇ ਹੁਣ ਤਾਂ ਮੈਨੂੰ ਬਿਲਕੁਲ ਲੱਗਦਾ ਵੀ ਜਿਵੇਂ ਮੇਰੇ 'ਚ ਵੀ ਪਹਿਲਾਂ ਵਾਂਗੂ ਹੀ ਆ, ਮੈਨੂੰ ਕੋਈ ਪਰਵਾਹ ਹੀ ਕੋਈ ਨਹੀਂ।
ਓਕੇ ਜੀ। ਜਿਵੇਂ ਨੋਰਮਲ ਸਰੀਰ ਹੁੰਦਾ ਉੱਦਾਂ ਹੋ ਗਿਆ ਜੀ।
ਹਾਂ, ਬਿਲਕੁਲ ਨੋਰਮਲ।
ਓਕੇ ਜੀ।
ਹਾਂਜੀ।
ਹੁਣ ਕੋਈ ਦਵਾਈ ਤਾਂ ਨਹੀਂ ਖਾ ਰਹੇ ਤੁਸੀਂ?
ਨਾ, ਮੈਂ ਕੋਈ ਦਵਾਈ ਨਹੀਂ ਖਾ ਰਿਹਾ ਫਿਰ।
ਓਕੇ ਜੀ।
ਹਾਂਜੀ ਹਾਂਜੀ।
ਸਾਰੀਆਂ ਦਵਾਈਆਂ ਬੰਦ ਕਰਤੀਆਂ, ਬਿਲਕੁਲ ਓਕੇ ਹੋ।
ਸਭ ਦਵਾਈਆਂ ਬੰਦ ਕਰਤੀਆਂ। ਹਾਂ ਹਾਂਜੀ, ਓਕੇ ਬਿਲ ਹਾਂਜੀ ਹਾਂਜੀ, ਓਕੇ ਹੈ ਜੀ।
ਔਰ ਖਾਣ ਪੀਣ ਦਾ ਸਿਸਟਮ ਪੂਰਾ ਓਕੇ ਹੈ ਜੀ? ਓਕੇ, ਥਕਾਵਟ ਵਗੈਰਾ ਬਿਲਕੁਲ ਓਕੇ ਹੈ ਜੀ। ਹੁਣ ਕੰਮ ਕਰਨ 'ਚ ਕਿੰਨਾ ਕੁ ਫਰਕ ਪੈ ਗਿਆ ਪਹਿਲਾਂ ਨਾਲੋਂ ਤੁਹਾਡੇ 'ਚ?
ਹਾਂਜੀ ਹਾਂ, ਨਹੀਂ ਤਾਂ ਮੈਂ ਹਾਂਜੀ।
ਜਿਵੇਂ ਪਹਿਲਾਂ ਤੁਸੀਂ ਕੰਮ ਕਰਦੇ ਹੋਵੋਗੇ,
ਹਾਂਜੀ, ਕੰਮ ਜਦੋਂ ਤਾਂ ਫਿਰ ਮੈਂ ਥਕਾਵਟ ਹੋ ਜਾਂਦੀ ਸੀ।
ਉਹ ਕੰਮ ਹੁੰਦਾ ਨਹੀਂ ਸੀ।
ਕੰਮ ਨਹੀਂ ਸੀ ਹੁੰਦਾ, ਅਸੀਂ ਖੇਤੀ ਵੀ ਕਰਦੇ, ਨਾਲ ਪਿੰਡ ਸਮਝਪੁਰ ਸਾਡਾ।
ਓਕੇ।
ਅਤੇ ਜੇ ਮੈਂ ਚਲਾ ਜਾਂਦਾ ਸੀ ਕੰਮ ਕੁੰਮ ਦੇ ਵਿੱਚ ਉੱਥੇ ਬਾਹਰ ਗੇੜਾ ਗੂੜਾ ਲਾਉਣ, ਤਾਂ ਮੈਨੂੰ ਆ ਕੇ ਥਕਾਵਟ ਮਹਿਸੂਸ ਹੁੰਦੀ ਸੀ।
ਤੇ ਆ ਕੇ ਲੇਟ ਜਾਂਦੇ ਸੀ ਨਾਲ ਦੇ ਨਾਲ।
ਹਾਂਜੀ, ਜੇ ਸੈਰ ਸਵੇਰੇ ਤੜਕੇ ਕਰਕੇ ਆਉਣੀ ਤਾਂ ਫਿਰ ਮੈਂ ਆ ਕੇ ਦੋ ਘੰਟੇ ਮੈਨੂੰ ਰੈਸਟ ਕਰਨੀ ਪੈਂਦੀ ਸੀ।
ਹੁਣ ਜੀ?
ਅਤੇ ਹੁਣ ਕੋਈ ਪਰਵਾਹ ਨਹੀਂ, ਭਾਵੇਂ ਅਸੀਂ ਜਦੋਂ ਮਰਜ਼ੀ। ਠੀਕ ਆ ਬਿਲਕੁਲ ਅਸੀਂ।
ਓਕੇ ਜੀ, ਕੋਈ ਫਰਕ ਹੀ ਨਹੀਂ ਪੈਂਦਾ ਹੁਣ, ਓਕੇ ਹੈ ਬਿਲਕੁਲ ਜੀ।
ਹਾਂ, ਓਕੇ ਬਿਲਕੁਲ, ਹਾਂ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ। ਬੋਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ ਪਰਿਵਾਰਾਂ ਨੂੰ ਜੀ?
ਠੀਕ ਹੈ ਜੀ, ਇਹ ਤਾਂ ਮੈਂ ਤਾਂ ਸਗੋਂ ਚਾਹੁੰਦਾ ਸੀ, ਮੈਂ ਤਾਂ ਆਪਣੀ ਵਾਈਫ ਨਾਲ ਗੱਲ ਕਰਦਾ ਪਿਆ ਸੀ ਵੀ ਜਿਹੜੇ ਕੋਈ ਆਪਣੇ ਰਿਸ਼ਤੇਦਾਰ ਹੈਗੇ ਵੀ ਉਹਨਾਂ ਨੂੰ ਵੀ ਬਲਕਿ ਦਵਾ
ਹਾਂਜੀ, ਸ਼ੁਰੂ ਕਰਾਈਏ ਉਹਨਾਂ ਨੂੰ ਵੀ ਵੀ।
ਹਾਂ, ਇਹ ਉਹਨਾਂ ਨੂੰ ਕਹਾਂਗੇ ਵੀ ਇਹ ਖਾਓ, ਖਾਣੀ ਸ਼ੁਰੂ ਕਰੋ।
ਓਕੇ, ਧੰਨਵਾਦ ਜੀ ਬਹੁਤ ਬਹੁਤ।
ਅਤੇ ਸਾਨੂੰ ਤਾਂ ਇਹਦਾ ਬਹੁਤ ਫਾਇਦਾ ਹੋਇਆ।